ਕਰੀਏ ਸ਼ੁਰੂ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਪਹਿਲਾਂ ਤੇ ਧੰਨਵਾਦ ਜੀ, ਤੁਸੀਂ ਸਾਰਿਆਂ ਨੇ ਇੱਥੇ ਦਰਸ਼ਨ ਦਿੱਤੇ। ਅੱਜ ਅਸੀਂ ਗੱਲ ਕਰ ਰਹੇ ਹਾਂ ਜਿਹੜੀ ਆਮ ਆਦਮੀ ਪਾਰਟੀ ਹੈ, ਜਿਹਨੇ ਹਮੇਸ਼ਾ ਤੁਸੀਂ ਵੇਖਿਆ ਸਟੇਜਾਂ ਤੇ, ਆਪਦੀਆਂ ਰੈਲੀਆਂ ਤੇ ਜਾਂ ਕਿਤੇ ਵੀ ਕੋਈ ਵੀ ਕਿਸੇ ਤਰ੍ਹਾਂ ਦਾ ਵੀ ਇਹਨਾਂ ਦਾ ਲੀਡਰ ਆ ਤਾਂ ਉਹ ਜਾਂਦਾ ਹਰ ਇੱਕ ਸਭ ਤੋਂ ਪਹਿਲਾਂ ਇੱਕ ਗੱਲ ਕਰਦਾ ਕਿ ਹੁਣ ਉਹ ਜਿਹੜੀਆਂ ਪਹਿਲੀਆਂ ਸੱਤਰ ਸਾਲਾਂ ਵਾਲੀਆਂ ਗੱਲਾਂ ਭੁੱਲ ਜਾਓ। ਸਾਨੂੰ ਨਹੀਂ ਪਤਾ ਇਹਨਾਂ ਨੂੰ ਉਹ ਕਿਹੜੀਆਂ ਦੀਦੀਆਂ ਤੇ ਕਿਹੜੀਆਂ ਨਹੀਂ ਦੀਦੀਆਂ, ਪਰ ਮੈਨੂੰ ਤਾਂ ਲੱਗਦਾ ਜੋ ਕੁਝ ਪਹਿਲਾਂ ਵੀ ਚੱਲਦਾ ਆਇਆ ਉਹ ਕੁਛ ਹੀ ਅੱਜ ਚੱਲ ਰਿਹਾ, ਉਹ ਤੋਂ ਵੱਧ ਕੇ ਚੱਲ ਰਿਹਾ, ਤਾਂ ਸ਼ਾਇਦ ਇਹ ਸੱਤਰ ਸਾਲਾਂ ਵਾਲੀਆਂ ਗੱਲਾਂ ਨੂੰ ਪਛਾੜਨਾ ਚਾਹੁੰਦੇ ਆ। ਮੈਂ ਤੁਹਾਡੇ ਨਾਲ ਇੱਕ ਗੱਲ ਮੈਂ ਸਾਂਝੀ ਕਰਨੀ ਚਾਹੁੰਦਾ, ਧੱਕੇ ਦੀ ਗੱਲ, ਕਿ ਕਿਸ ਤਰ੍ਹਾਂ ਧੱਕਾ ਹਲਕਾ ਦੱਖਣੀ ਦੇ ਵਿੱਚ ਹੋ ਰਿਹਾ ਔਰ ਪਾਰਟੀਬਾਜ਼ੀ ਦੇ ਤੌਰ ਤੇ ਹੋ ਰਿਹਾ। ਮੈਂ ਇੱਕ ਸਾਡੇ ਅਸੀਂ ਪਰਚਾ ਦਰਜ ਕਰਾਇਆ ਸੀ, ਸਾਡੇ ਸਰਕਲ ਦੇ ਪ੍ਰਧਾਨ ਨੇ ਸਰਦਾਰ ਦਲਜੀਤ ਸਿੰਘ ਜੀ ਚਾਹਲ ਸਾਹਿਬ, ਇਹਨਾਂ ਦੇ ਬੰਦੇ ਗਲ ਪਏ, ਇਹਨਾਂ ਦੇ ਘਰ ਆ ਕੇ ਪਏ। ਸਾਰੀ ਆਪਣਾ ਸੀਸੀਟੀਵੀ ਫੁਟੇਜ ਜਿਹੜੀ ਉਹ ਅਸੀਂ ਉਸ ਟਾਈਮ ਦੇ ਕਮਿਸ਼ਨਰ ਸਾਹਿਬ ਸੁਖਚੈਨ ਸਿੰਘ ਗਿੱਲ ਨੂੰ ਦਿੱਤੀ। ਦੋ ਹਜ਼ਾਰ ਇੱਕੀ ਦੇ ਵਿੱਚ ਹੋਇਆ ਸੀਗਾ, ਤੇਰਾਂ ਬਾਰਾਂ ਦੋ ਹਜ਼ਾਰ ਇੱਕੀ ਨੂੰ, ਤੇਰਾਂ ਬਾਰਾਂ ਦੋ ਹਜ਼ਾਰ ਇੱਕੀ ਨੂੰ ਇਹ ਪਰਚਾ ਦਰਜ ਹੁੰਦਾ ਔਰ ਇਹ ਦੋ ਸੌ ਪਚਾਨਵੇਂ ਦਾ ਪਰਚਾ ਦਰਜ ਹੁੰਦਾ, ਕਿਉਂਕਿ ਸਿੱਖ ਬੰਦੇ ਨੇ ਔਰ ਇਹਨਾਂ ਦੇ ਜਿਹੜੇ ਕੇਸਾਂ ਦੀ ਬੇਅਦਬੀ ਕੀਤੀ ਗਈ, ਦਾੜੇ ਦੀ ਬੇਅਦਬੀ ਕੀਤੀ ਗਈ, ਦਾੜੇ ਦੇ ਕੇਸਾਂ ਦੀ, ਔਰ ਉਸ ਦੇ ਸਬੰਧ ਵਿੱਚ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਵੀ ਗਏ ਸੀ। ਉੱਥੇ ਵੀ ਸਾਨੂੰ ਤਾਂ ਜਾਣਾ ਪਿਆ ਕਿ ਉਸ ਟਾਈਮ ਦੀ ਵੀ ਜਿਹੜੀ ਸਰਕਾਰ ਸੀ, ਆਪਣੇ ਆਪ ਨੂੰ ਬੜੇ ਫਾਨੇ ਖਾਂ ਸਮਝਣ ਵਾਲੇ ਬੰਦੇ ਸੀ, ਉਹ ਜਿਹੜਾ ਚੰਨੀ ਚੀਫ ਮਿਨਿਸਟਰ ਔਰ ਸੁੱਖੀ ਰੰਧਾਵਾ ਜਿਹੜਾ ਹੋਮ ਮਿਨਿਸਟਰ ਔਰ ਜਿਹੜਾ ਸਾਡੇ ਹਲਕੇ ਦਾ ਉਸ ਟਾਈਮ ਦਾ ਐਮਐਲਏ ਸੀ ਇੰਦਰਬੀਰ ਬਲਾਰੀਆ, ਉਹਨੇ ਵੇਖਿਆ ਕਿ akalidal ਦੇ ਸਰਕਲ ਪ੍ਰਧਾਨ ਨੇ, ਉਹਨੇ ਕੋਈ ਅਸਲੀਅਤ ਨਹੀਂ ਵੇਖੀ, ਆਪਦਾ ਪੋਲੀਟੀਕਲੀ ਪ੍ਰੈਸ਼ਰ ਪਾ ਕੇ ਕਿ ਇਹਨਾਂ ਵੱਲੋਂ ਉਹਨਾਂ ਬੰਦਿਆਂ ਤੇ ਇੱਕ ਪਰਚਾ ਦਰਜ ਕੀਤਾ ਗਿਆ, ਇੱਕ ਸੌ ਸੱਤਰ ਨੰਬਰ ਐਫ ਆਈ ਆਰ Sultanwind ਥਾਣੇ ਦੀ, ਕੁਲਦੀਪ ਸਿੰਘ ਰਾਮ ਹਰਜਿੰਦਰ ਸਿੰਘ ਸਨ of Harbhajan Singh, ਇਹਨਾਂ ਤੇ ਇੱਕ ਪਰਚਾ ਦਰਜ ਹੋ ਜਾਂਦਾ। ਔਰ ਉਸ ਤੋਂ ਬਾਅਦ ਇਲੈਕਸ਼ਨ ਦੇ ਟਾਈਮ ਇਹ ਪਰਿਵਾਰ ਜਿਹੜਾ ਹਰਭਜਨ ਸਿੰਘ ਦਾ, ਇਹਨਾਂ ਨੇ ਮਦਦ ਕੀਤੀ ਆਮ ਆਦਮੀ ਪਾਰਟੀ ਦੀ ਨਿੱਝਰ ਸਾਹਿਬ ਦੀ। ਔਰ ਨਿੱਝਰ ਸਾਹਿਬ ਨੂੰ ਮੈਂ ਇਹ ਗੱਲ ਪੁੱਛਣੀ ਚਾਹਣਾ ਕਿ ਤੁਸੀਂ ਵੀ ਗੁਰੂ ਦੇ ਸਿੱਖ ਹੋ ਔਰ ਸਿੱਖਾਂ ਦੀ ਸੰਸਥਾ ਜਿਹੜੀ ਚੀਫ ਖਾਲਸਾ ਦੀਵਾਨ ਆ, ਤੁਸੀਂ ਉਹਦੇ ਪ੍ਰਧਾਨ ਵੀ ਹੋ, ਤੇ ਤੁਹਾਡੇ ਕੋਲ ਇਹ ਅਧਿਕਾਰ ਕਦੋਂ ਦੇ ਆ ਗਏ ਜਿਹੜੇ ਬੰਦਿਆਂ ਦੇ ਵਾਲਾਂ ਕੇਸਾਂ ਦੀ ਬੇਅਦਬੀ ਹੋਈ ਹੋਵੇ ਤੇ ਤੁਸੀਂ ਪੋਲੀਟੀਕਲੀ ਪ੍ਰੈਸ਼ਰ ਪਵਾ ਕੇ ਇਹ ਪਰਚਾ ਜਿਹੜਾ ਉਹ ਕੈਂਸਲ ਕਰਾਇਆ। ਮੈਂ ਇਹਨਾਂ ਨੂੰ ਇਹ ਪੁੱਛਣਾ ਚਾਹੁੰਦਾ ਕਿ ਤੁਸੀਂ ਚੀਫ ਖਾਲਸਾ ਦੀਵਾਨ ਦੇ ਪ੍ਰਧਾਨ ਹੋ, ਸਿੱਖਾਂ ਦੀ ਸੰਸਥਾ ਦੇ ਪ੍ਰਧਾਨ ਹੋ, ਤੁਸੀਂ ਇਸ ਕੇਸ ਦੀ ਕੋਈ ਅਸਲੀਅਤ ਜਾਣੀ? ਇਸ ਕੇਸ ਨੂੰ ਤੁਸੀਂ ਕੁਝ ਵਾਚਿਆ? ਇਸ ਤੋਂ ਪਹਿਲਾਂ ਮੈਂ ਕਮਿਸ਼ਨਰ ਸਾਹਿਬ ਨੂੰ ਵੀ ਮਿਲ ਕੇ ਆਇਆ, ਕਮਿਸ਼ਨਰ ਸਾਹਿਬ ਨੂੰ ਮੈਂ ਸਾਰੀ ਗੱਲ ਦੱਸ ਕੇ ਆਇਆ, ਪਰ ਉਹ ਗੱਲ ਉਹੀ ਆ ਕਿ ਉਹ ਵਿਚਾਰੇ ਬੇਵਸ ਹੋ ਗਏ ਇਹਨਾਂ ਦੇ ਅੱਗੇ। ਜਿਹੜੀ ਪੁਲਿਸ ਆ ਉਹ ਤੇ ਇਹਨਾਂ ਦਾ ਇਹ ਜਿੱਧਰ ਨੂੰ ਇਹਨਾਂ ਦਾ ਇਸ਼ਾਰਾ ਹੋ ਜਾਂਦਾ ਮੰਤਰੀ ਸਾਹਿਬ ਦਾ, ਉਧਰ ਨੂੰ ਤੁਰ ਜਾਂਦੀ ਆ। ਔਰ ਮੈਂ ਇਸ ਕੇਸ ਦੇ ਵਿੱਚ ਅਸੀਂ ਹੁਣ ਇਹ ਜਿਹੜਾ ਮਨ ਬਣਾਇਆ ਕਿ ਪਿਛਾਂਹ ਨਹੀਂ ਹਟਣਾ, ਕਿਉਂਕਿ ਸੱਚ ਦੀ ਲੜਾਈ ਆ। ਇਹ ਸੱਚੀ ਲੜਾਈ ਲੜਨ ਤੋਂ ਅਸੀਂ ਨਾ ਪਹਿਲਾਂ ਕਦੀ ਗੁਰੇਜ਼ ਕੀਤਾ ਸੀਗਾ ਉਸ ਸਰਕਾਰ 'ਚ, ਤੇ ਇਹ 'ਚ ਵੀ ਨਹੀਂ ਕਰਾਂਗੇ, ਕਿਉਂਕਿ ਸੱਚ ਦੀ ਲੜਾਈ ਜਿਹੜੀ ਉਹ ਅਸੀਂ ਹਮੇਸ਼ਾ ਪਹਿਲਾਂ ਵੀ ਲੜਦੇ ਆਏ ਆ, ਅੱਗੇ ਤੋਂ ਵੀ ਲੜਦੇ ਰਵਾਂਗੇ। ਮੈਂ ਸਮਝਦਾ ਕਿ ਇਹ ਪੁਲਿਸ ਪ੍ਰਸ਼ਾਸਨ ਵਾਸਤੇ ਬੜੀ ਸ਼ਰਮ ਦੀ ਗੱਲ ਆ ਕਿ ਤੁਸੀਂ ਇੱਕ ਧਿਰ ਦੀ ਗੱਲ ਸੁਣ ਕੇ ਪੋਲੀਟੀਕਲੀ ਪ੍ਰੈਸ਼ਰ ਥੱਲੇ ਆ ਕੇ ਇੱਕ ਬਿਲਕੁਲ ਜਿਹੜੀ ਬੰਦੇ ਦੇ ਨਾਲ ਧੱਕਾ ਹੋਇਆ, ਤੁਸੀਂ ਉਸ ਬੰਦੇ ਦੇ ਅੱਜ ਮੈਂ ਸਮਝਦਾ ਕਿ ਹੋਰ ਜਿਹੜੀ ਆ ਉਸ ਉਹਦੇ ਦਿਲ ਨੂੰ ਜਿਹੜੀ ਤੁਸੀਂ ਠੇਸ ਪਹੁੰਚਾਈ ਹੈ। ਦੂਜੀ ਗੱਲ ਨਿੱਝਰ ਸਾਹਿਬ ਦੀ ਇਮਾਨਦਾਰੀ ਦੀ ਮੈਂ ਗੱਲ ਕਰਦਾ। ਇੱਕ ਸਾਡਾ ਵੀਰ ਆ ਸੁਲਤਾਨਵਿੰਡ ਤੋਂ, ਬੁਰੀ ਸੱਟ ਜਿਹੀ ਲੱਗੀ ਵਿਖਾਈ ਨਾ ਕੀ ਉਹਦਾ ਪੂਰਾ ਆਪਣੇ ਮੁੰਡੇ ਦਾ, ਗੁਰਪ੍ਰੀਤ ਸਿੰਘ ਹੈਪੀ। ਉਹਦੀ ਵੀਡੀਓ ਚਲਾਇਓ ਪਹਿਲਾਂ, ਉੱਥੇ ਵੀਡੀਓ ਚਲਾਓ, ਉਹਦੇ ਹਾਲਾਤ ਵੇਖੋ ਕੀ ਬਣੇ ਆ, ਔਰ ਉਹਦੀ ਗੱਲ ਵੀ ਸੁਣਿਓ ਕੀ ਕਹਿੰਦਾ, ਉਹਦੀ ਗੱਲ ਸੁਣਿਓ।
ਮੈਂ ਗੱਲ ਪੁੱਛਣ ਗਿਆ ਸਿਰਫ ਉਹਨਾਂ ਨੂੰ ਵੀ ਕੀ ਹੋਈ ਆ, ਸਾਲਿਆਂ ਨੇ ਅੱਗੋਂ ਗਲ ਪੈ ਗਏ, ਉੱਤੋਂ ਸਿੱਧੀ ਇੱਟ ਮਾਰੀ ਉਹ ਵੀ ਮੂੰਹ ਦੇ ਉੱਤੇ। ਵੇਖੋ ਨਾਲੇ ਕੀ ਹਾਲ ਕਰਤਾ ਜੀ।
ਇੱਟ ਨਹੀਂ ਮਾਰੀ, ਇੱਟ ਨਹੀਂ ਮਾਰੀ।
ਦਾਤਰ, ਹਾਂ, ਇਹ ਸਿਰ ਤੇ ਇੱਟ ਮਾਰੀ ਆ।
ਹਾਂ, ਦਾਤਰ ਮਾਰੀ। ਸਿਰ 'ਚ ਇੱਟ ਮਾਰੀ, ਇੱਟ ਮਾਰੀ, ਮੂੰਹ ਤੇ ਦਾਤਰ ਮਾਰਿਆ।
ਕੋਈ ਗੱਲ ਨਹੀਂ।
ਮਤਲਬ ਇੰਨੇ ਮਾੜੇ ਬੰਦੇ ਦੇ ਹਾਲਾਤ, ਉਹਦਾ ਸਾਰਾ ਮੂੰਹ ਪਾੜ ਦਿੱਤਾ ਗਿਆ, ਉਹਦੇ ਸਿਰ ਦੇ ਵਿੱਚ ਵੀ ਸੱਟ ਆ। ਅਸੀਂ ਪੁਲਿਸ ਨੂੰ ਬੇਨਤੀ ਕੀਤੀ ਆ, ਵੀਡੀਓਜ਼ ਮੈਂ ਜਿਹੜੀਆਂ ਵਾ ਇਹ ਪੰਡਾਲ ਸਾਹਿਬ ਨੂੰ ਵੀ ਭੇਜੀਆਂ, ਉੱਥੋਂ ਦੀ ਲੋਕਲ ਪੁਲਿਸ ਨੂੰ ਵੀ ਮੈਂ ਕਿਹਾ ਕਿ ਯਾਰ ਇੰਨਾ ਧੱਕਾ ਨਹੀਂ ਹੋਣਾ ਚਾਹੀਦਾ, ਬੰਦਾ ਜਿਹੜਾ ਮਰਨ ਵਾਲਾ ਹੋ ਗਿਆ, ਇਹਦੇ ਤਿੰਨ ਆਪਰੇਟ ਹੋਏ ਆ ਨੱਕ ਦੇ ਅਮਨਦੀਪ ਹਸਪੀਟਲ ਦੇ ਵਿੱਚ। ਔਰ ਚਲੋ ਉਸ time F I R number ਇੱਕ ਅਠੱਤਰ ਨੰਬਰ ਐਫ ਆਈ ਆਰ ਜਿਹੜੀ ਆ ਉਹ ਦਰਜ ਹੁੰਦੀ ਆ ਇਸ ਮੁੰਡੇ ਵੱਲੋਂ, ਗੁਰਪ੍ਰੀਤ ਸਿੰਘ ਹੈਪੀ ਵੱਲੋਂ, ਔਰ ਅੱਠ ਨੌ ਜਾਣਿਆਂ ਤੋਂ ਮੁਕੱਦਮਾ ਦਰਜ ਹੁੰਦਾ ਅੱਜ ਦੀ ਤਰੀਕ। ਉਦੋਂ ਬਾਅਦ ਮੈਂ ਸਮਝਦਾ ਕਿ ਏਡੀ ਸ਼ਰਮ ਵਾਲੀ ਗੱਲ ਆ ਪੁਲਿਸ ਵਾਸਤੇ ਕਿ ਉਲਟਾ ਇਹਦੇ ਤੇ ਵੀ ਤਿੰਨ ਸੌ ਸੱਤ ਦਾ ਕ੍ਰਾਸ ਪਰਚਾ ਦਿੱਤਾ ਜਾਂਦਾ। ਰੀਜ਼ਨ ਕੀ ਸੀਗਾ ਕਿ ਡਾਕਟਰ ਨਿੱਜਰ ਦੇ ਰਾਈਟ ਹੈਂਡ ਬੰਦਿਆਂ ਨੇ ਇਹਨੂੰ ਬੁਰੀ ਤਰ੍ਹਾਂ ਵੱਢਿਆ ਸੀਗਾ। ਆਹ ਡਾਕਟਰ ਨਿੱਜਰ ਦੇ ਸਾਰੇ ਖਾਸ ਬੰਦੇ ਨੇ, ਇਹ ਡਾਕਟਰ ਸਾਹਿਬ ਦੀ ਟੀਮ ਆ ਸੁਲਤਾਨਵਿੰਡ ਦੀ, ਇਹਨਾਂ ਬੰਦਿਆਂ ਵੱਲੋਂ ਉਹਨੂੰ ਬੜੀ ਬੁਰੀ ਤਰ੍ਹਾਂ ਸੱਟਾਂ ਲਾਈਆਂ ਜਾਂਦੀਆਂ। ਉਹ ਡਾਕਟਰ ਸਾਹਿਬ ਨੂੰ ਫੋਟੋ ਵਿਖਾਈ ਨਿੱਜਰ ਸਾਹਿਬ ਦਾ।
ਕੱਢ ਕੇ ਦੇ ਯਾਰ। ਇਹ ਬੰਦੇ ਨੇ ਜਿਨ੍ਹਾਂ ਤੋਂ ਜਿਨ੍ਹਾਂ ਜਿਨ੍ਹਾਂ ਦੇ ਪਰਚੇ ਦੇ ਵਿੱਚ ਨਾਂ ਨੇ, ਤਿੰਨ ਸੌ ਸੱਤ ਦਾ ਪਰਚਾ ਇਹਨਾਂ ਬੰਦਿਆਂ ਦੇ ਦਰਜ ਹੋਵੇ ਤੇ ਉੱਨੀ ਸਤੰਬਰ ਨੂੰ ਡਾਕਟਰ ਨਿੱਜਰ ਸਾਹਿਬ, ਇਹ ਜੂਨ ਦਾ ਜੂਨ ਦੇ ਵਿੱਚ ਪਰਚਾ ਦਰਜ ਹੁੰਦਾ। ਅਸੀਂ ਤਾਂ ਚੁੱਪ ਸੀ ਅਜੇ, ਉਹ ਬੰਦਾ ਵਿਚਾਰਾ ਬੜਾ ਘਬਰਾਇਆ ਪਿਆ ਸੀ, ਉਹਦੀ ਜ਼ਮਾਨਤ ਨਹੀਂ, ਉਹਦੀ ਕੱਲ੍ਹ ਦੀ ਜ਼ਮਾਨਤ ਹੋ ਗਈ ਆ। ਔਰ ਉੱਨੀ ਸਤੰਬਰ ਨੂੰ ਡਾਕਟਰ ਨਿੱਜਰ ਸਾਹਿਬ ਉੱਥੇ ਉਦਘਾਟਨ ਵਾਸਤੇ ਆਉਂਦੇ ਸੁਲਤਾਨਵਿੰਡ ਤੇ ਇਹ ਉਹੀ ਸਾਰੇ ਬੰਦੇ ਪਰਚਿਆਂ ਵਾਲੇ, ਤਿੰਨ ਸੌ ਸੱਤ ਦਾ ਮੁਕੱਦਮਾ ਦਰਜ ਹੋਵੇ ਤੇ ਡਾਕਟਰ ਨਿੱਜਰ ਸਾਹਿਬ ਦੇ ਸੱਜੇ ਖੱਬੇ ਉਹ ਬੰਦੇ ਖਲੋਤੇ ਆ ਤੇ ਉੱਥੇ ਜਿਹੜੇ ਉਦਘਾਟਨ ਕਰ ਰਹੇ ਆ। ਮੈਂ ਇਹ ਗੱਲ ਕਹਿਣੀ ਚਾਹਣਾ, ਪੁਲਿਸ ਨੂੰ ਖਾਸ ਕਰਕੇ ਕਹਿਣੀ ਚਾਹਣਾ ਕਿ ਵੇਖੋ, ਤੁਹਾਡਾ ਫਰਜ਼ ਆ। ਅੱਗੇ ਅਸੀਂ ਆਮ ਹੀ ਸੋਚ ਸੋਚਦੇ ਸਮਝਦੇ ਹੁੰਦੇ ਕਿ ਜਿਹੜੇ ਪੀਸੀਐਸ ਅਫਸਰ ਹੁੰਦੇ ਆ ਨਾ, ਉਹਨਾਂ ਤੋਂ ਬੰਦੇ ਨੂੰ ਕੋਈ ਇਨਸਾਫ ਦੀ ਉਮੀਦ ਹੁੰਦੀ ਆ, ਪਰ ਸਾਡੇ ਇੱਥੇ ਡਿਪਟੀ ਸਾਹਿਬ ਵੀ ਜਿਹੜੇ ਲੱਗੇ ਨੇ ਉਹ ਵੀ ਪੀਸੀਐਸ ਨੇ, ਕਮਿਸ਼ਨਰ ਸਾਹਿਬ ਵੀ ਬਹੁਤ ਇਮਾਨਦਾਰ ਨੇ, ਪਰ ਆਹ ਨਹੀਂ ਸਮਝ ਆਉਂਦੀ ਕਿ ਥੱਲੇ ਥੱਲੇ ਕੀ ਹੋਈ ਜਾਂਦਾ। ਜਿਹੜੇ ਡਿਪਟੀ ਸਾਹਿਬ ਨੇ ਉਹ ਤੇ ਮੈਂ ਸਮਝਦਾ ਕਿ ਨਿੱਜਰ ਸਾਹਿਬ ਦੀ ਕਠਪੁਤਲੀ ਬਣ ਕੇ ਰਹਿ ਗਏ ਨੇ। ਉਹਨਾਂ ਦਾ ਜੋ ਵੀ ਹੁਕਮ ਹੁੰਦਾ ਉਹਨੂੰ ਵਜਾਉਣ ਤੇ ਉਹਨਾਂ ਦਾ ਸਾਰਾ ਹੀ ਜ਼ੋਰ ਲੱਗ ਜਾਂਦਾ। ਮੈਨੂੰ ਇਹ ਵੀ ਯਾਦ ਆ, ਮੈਂ ਤਰੀਕ ਵੀ ਕੱਢ ਕੇ ਦੇ ਦੂੰਗਾ ਕਿ ਜਿੱਦਣ ਇਹ ਕ੍ਰਾਸ ਪਰਚਾ ਗੁਰਪ੍ਰੀਤ ਸਿੰਘ ਹੈਪੀ ਤੇ ਕ੍ਰਾਸ ਪਰਚਾ ਹੁੰਦਾ, ਇੰਨੀ ਸੱਟ ਲੱਗਣ ਦੇ ਬਾਅਦ ਵੀ ਉਹ ਤੇ ਕ੍ਰਾਸ ਪਰਚਾ ਜਿਹੜਾ ਹੁੰਦਾ, ਉਸ ਦਿਨ ਉਸ ਡੀਐਸਪੀ ਨੂੰ ਡਾਕਟਰ ਨਿੱਜਰ ਸਾਹਿਬ ਨੇ ਚੀਫ ਖਾਲਸਾ ਦੀਵਾਨ ਦੇ ਆਫਿਸ 'ਚ ਬੁਲਾਇਆ ਔਰ ਉੱਥੋਂ ਉਹਨੂੰ ਦਿਸ਼ਾ ਨਿਰਦੇਸ਼ ਜਾਰੀ ਕੀਤੇ ਆ ਕਿ ਨਹੀਂ ਬਈ, ਮੇਰੇ ਨਾਲ ਰਹਿਣ ਵਾਲੇ ਬੰਦੇ ਆ, ਭਾਵੇਂ ਝੂਠੇ ਆ ਭਾਵੇਂ ਸੱਚੇ ਆ, ਤੁਸੀਂ ਇਹਨਾਂ ਵੱਲੋਂ ਵੀ ਕ੍ਰਾਸ ਪਰਚਾ ਦਰਜ ਕਰੋ। ਮੈਂ ਇਹਨਾਂ ਨੂੰ ਇਹ ਗੱਲ ਕਹਿਣੀ ਚਾਹਣਾ ਕਿ ਇਹੋ ਜਿਹੀਆਂ ਜਿਹੜੀਆਂ ਗਲਤੀਆਂ ਦਾ ਖਮਿਆਜਾ ਉਹ ਲੀਡਰਾਂ ਨੂੰ ਨਹੀਂ, ਉਹ ਹਮੇਸ਼ਾ ਅਫਸਰਾਂ ਨੂੰ ਭੁਗਤਣਾ ਪੈਂਦਾ। ਬੜਾ ਅਸੀਂ ਸਬਰ ਕਰਕੇ ਬੈਠੇ ਸੀਗੇ ਕਿ ਨਾ ਕੁਛ ਕਰੀਏ ਨਾ ਕੁਛ ਕਰੀਏ, ਸ਼ਾਇਦ ਇਹ ਜਿਹੜੀ ਇਮਾਨਦਾਰ ਸਰਕਾਰ ਆ, ਜਿਹੜੀ Bhagwant Mann ਦੀ ਸਰਕਾਰ ਆ, ਕਿ ਸ਼ਾਇਦ ਸਾਨੂੰ ਇਹ ਇਨਸਾਫ ਦੇਵੇਗੀ, ਕਿਉਂਕਿ ਉਹਨਾਂ ਨੇ ਰੌਲਾ ਬਹੁਤ ਪਾਇਆ, ਬਹੁਤ ਰੌਲਾ ਪਾਇਆ ਕਿ ਸੱਤਰ ਸਾਲ ਜਿਹੜੀਆਂ ਰਵਾਇਤੀ ਪਾਰਟੀਆਂ ਵਾ ਅਸੀਂ ਉਹਨਾਂ ਵਾਂਗੂ ਨਹੀਂ ਚੱਲਾਂਗੇ, ਅਸੀਂ ਆਪ ਦਾ ਨਵਾਂ ਟ੍ਰੈਂਡ ਲੈ ਕੇ ਆਵਾਂਗੇ। ਤੇ ਪਰ ਜਿਹੜੀ ਧੱਕਾ ਜ਼ਬਰ ਜ਼ੁਲਮ ਜਿਹੜਾ ਉਸ ਹਲਕੇ ਦੇ ਵਿੱਚ ਮਿਨਿਸਟਰ ਸਾਹਿਬ ਦੀ ਛਤਰ ਛਾਇਆ ਦੇ ਹੇਠ ਹੋ ਰਿਹਾ, ਮੈਂ ਮੰਤਰੀ ਸਾਹਿਬ ਨੂੰ ਵੀ ਕਹਿਣਾ ਕਿ ਤੁਹਾਨੂੰ ਇਹ ਗੱਲਾਂ ਸ਼ੋਭਾ ਨਹੀਂ ਦਿੰਦੀਆਂ। ਤੁਸੀਂ ਵੀ ਗੁਰੂ ਦੇ ਸਿੱਖ ਹੋ, ਤੁਸੀਂ ਵੀ ਸਰਦਾਰ ਔਰ ਸਿੱਖਾਂ ਦੀ ਸੰਸਥਾ ਦੇ ਤੁਸੀਂ ਚੀਫ ਖਾਲਸਾ ਦੀਵਾਨ ਦੇ ਪ੍ਰਧਾਨ ਵੀ ਹੋ, ਤੇ ਜੇ ਤੁਸੀਂ ਬਗੈਰ ਇਨਕੁਆਇਰੀਆਂ ਤੋਂ ਬਗੈਰ ਸੋਚਿਆ ਸਮਝਿਆ ਦੋ ਸੌ ਪਚਾਨਵੇਂ ਦੇ ਲੋਕਾਂ ਦੇ ਇੱਕ ਗੁਰਸਿੱਖ ਬੰਦੇ ਦੀ ਜਿਹੜੀ ਮੈਂ ਸਮਝਦਾ ਕਿ ਕੇਸਾਂ ਦੀ ਬੇਅਦਬੀ ਹੋਵੇ ਤੇ ਤੁਸੀਂ ਉਹਨਾਂ ਉਹਨਾਂ ਉਹ ਪਰਚੇ ਕੈਂਸਲ ਕਰਾਓ, ਤੇ ਨਿੱਜਰ ਸਾਹਿਬ ਇਹ ਫਿਰ ਤੁਹਾਨੂੰ ਸ਼ੋਭਾ ਨਹੀਂ ਦਿੰਦੀ ਇਹ ਗੱਲ। ਇੱਕ ਗੱਲ ਮੈਂ ਹੋਰ ਵੀ ਕਰਨੀ ਚਾਹਣਾ, ਮੈਂ ਆਪਦੀ ਪਾਰਟੀ ਨਾਲ ਅੱਜ ਸ਼ਾਮਾਂ ਨੂੰ ਸਾਰਿਆਂ ਨਾਲ ਸਲਾਹ ਕਰਨੀ ਆ ਔਰ ਇਸ ਕੇਸ ਬਾਰੇ ਇਹਨਾਂ ਦੋਵਾਂ ਕੇਸਾਂ ਬਾਰੇ ਅਸੀਂ ਕਮਿਸ਼ਨਰ ਦੇ ਦਫ਼ਤਰ ਜਾਵਾਂਗੇ ਵੱਡੀ ਗਿਣਤੀ ਦੇ ਵਿੱਚ। ਮੈਂ ਹਰ ਇੱਕ ਅਕਾਲੀ ਵਰਕਰ ਨੂੰ ਨਾਲ ਲੈ ਕੇ ਵੱਡੀ ਗਿਣਤੀ ਦੇ ਵਿੱਚ ਜਾਊਂਗਾ। ਉਹਨੂੰ ਭਾਵੇਂ ਘਿਰਾਓ ਦਾ ਰੂਪ ਸਮਝ ਲੈਣ ਕਮਿਸ਼ਨਰ ਸਾਹਿਬ, ਭਾਵੇਂ ਉਹਨੂੰ ਜੋ ਮਰਜ਼ੀ ਸਮਝ ਲੈਣ, ਅਸੀਂ ਉਹਨਾਂ ਕੋਲ ਇਸ ਗੱਲ ਦਾ ਜਵਾਬ ਲੈਣ ਲਈ ਜ਼ਰੂਰ ਜਾਵਾਂਗੇ। ਤੁਹਾਨੂੰ ਸਾਰੇ ਵੀਰਾਂ ਨੂੰ ਲੈ ਕੇ ਜਾਵਾਂਗੇ ਕਿ ਕਮਿਸ਼ਨਰ ਸਾਹਿਬ, ਸਾਨੂੰ ਇਹਨਾਂ ਦੋਵਾਂ ਐਫ ਆਈ ਆਰਾਂ ਦਾ ਜਵਾਬ ਦੇ ਦਿਓ ਕਿ ਇਹਦੇ ਵਿੱਚ ਸਹੀ ਆ ਕਿ ਗਲਤ ਆ। ਇਹ ਉਹਨਾਂ ਤੋਂ ਜਵਾਬ ਲੈਣ ਲਈ ਅਸੀਂ ਦੋ ਚਾਰ ਦਿਨ ਦੇ ਵਿੱਚ ਇੱਕ ਪਲੈਨਿੰਗ ਬਣਾਵਾਂਗੇ ਔਰ ਵੱਡੇ ਪੱਧਰ ਤੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਨੂੰ ਸਾਰਿਆਂ ਨੂੰ ਨਾਲ ਲੈ ਕੇ ਕਮਿਸ਼ਨਰ ਸਾਹਿਬ ਦੇ ਦਫ਼ਤਰ ਜਾਵਾਂਗੇ। ਔਰ ਨਿੱਜਰ ਸਾਹਿਬ ਨੂੰ ਵੀ ਮੈਂ ਇਹ ਗੱਲ ਕਹਿ ਦੇਣੀ ਚਾਹੁੰਦਾ ਕਿ ਨਿੱਜਰ ਸਾਹਿਬ, ਅਸੀਂ ਉਹਨਾਂ ਬੰਦਿਆਂ ਤੋਂ ਵੀ ਨਹੀਂ ਡਰੇ ਜਿਹੜੇ ਬਹੁਤ ਆਪਣੇ ਆਪ ਨੂੰ ਫਾਨੇ ਖਾਂ ਸਮਝਦੇ ਸੀ। ਤੁਹਾਡੀ ਪਾਵਰ ਆਈ ਆ, ਤੁਹਾਡੇ ਕੋਲ ਸਰਕਾਰ ਆ, ਤੁਸੀਂ ਮਿਨਿਸਟਰ ਹੋ, ਸਾਨੂੰ ਤੁਹਾਡੇ ਤੋਂ ਕਿਸੇ ਤਰ੍ਹਾਂ ਦਾ ਡਰ ਨਹੀਂ। ਜੇ ਅਸੀਂ ਇੱਜ਼ਤ ਕਰਦੇ ਆ ਤੇ ਸਾਡੇ ਤੋਂ ਜ਼ਰੂਰ ਇੱਜ਼ਤ ਕਰਵਾਓ, ਤੇ ਜੇ ਨਹੀਂ ਤੇ ਇਹਦੇ 'ਚ ਕੋਈ ਦੋ ਰਾਇ ਨਹੀਂ, ਕਿਸੇ ਕੀਮਤ ਦਾ ਜਿਹੜਾ ਅਸੀਂ ਪਿੱਛੇ ਨਹੀਂ ਹਟਾਂਗੇ। ਹਰ ਗੱਲ ਦਾ ਤੁਹਾਡੇ ਕੋਲ ਹਿਸਾਬ ਕਿਤਾਬ ਜ਼ਰੂਰ ਮੰਗਾਂਗੇ ਤੇ ਲਵਾਂਗੇ।
ਮਿਲ ਕੇ ਹੀ ਹੱਲ ਕਰਨ ਦੀ ਕੋਸ਼ਿਸ਼ ਕੀਤੀ ਜਾਵੇ।
ਉਹ 'ਚ ਮੰਗਾ ਸਾਹਿਬ, ਜੇ ਧਰਨਾ ਵੀ ਲਾਉਣਾ ਪਿਆ ਧਰਨਾ ਵੀ ਲਾਵਾਂਗੇ। ਰੀਜ਼ਨ ਇਹ ਆ ਕਿ ਵੇਖੋ, ਅਸੀਂ ਇਹਨਾਂ ਕੋਲ ਸਪਸ਼ਟੀਕਰਨ ਮੰਗਣਾ, ਅਸੀਂ ਜਾਵਾਂਗੇ ਇਹਨਾਂ ਕੋਲ ਪੁੱਛਾਂਗੇ ਕਿ ਤੁਸੀਂ ਇਹ ਕਿਹਦੇ ਪ੍ਰੈਸ਼ਰ ਥੱਲੇ ਆ ਕੇ ਐਡਾ ਲੋਕਾਂ ਨਾਲ ਧੱਕਾ ਕਰ ਰਹੇ ਹੋ। ਇਹ ਜਿਹੜਾ ਵੀਰ ਆ, ਤੁਸੀਂ ਇਹਦੇ ਹਾਲਾਤ ਵੇਖੋ, ਇਹਦੇ ਇਹਦੀ ਐਡੀ ਬੁਰੀ ਇਹਦੀ ਇੰਨੀ ਬੁਰੀ ਹਾਲਤ ਹੋਈ ਹੈ, ਇਹਦਾ ਮੂੰਹ ਨਹੀਂ ਵਿਚਾਰੇ ਦਾ ਵੇਖਿਆ ਜਾਂਦਾ।
ਇੱਧਰ ਕਰਿਓ, ਇੱਧਰ ਕਰਿਓ।
ਬੰਦਾ ਇੱਕ ਨਹੀਂ ਰੈਸਟ ਨਹੀਂ ਅਰੈਸਟ ਹੋਇਆ।
ਤੇ ਇਹਦੇ ਕੇਸ 'ਚ ਇੱਕ ਸਿੰਗਲ ਬੰਦਾ ਅਰੈਸਟ ਨਹੀਂ ਹੋਇਆ। ਤਿੰਨ ਸੌ ਸੱਤ ਦਾ ਪਰਚਾ ਦਰਜ ਹੋਇਆ ਹੋਵੇ ਤੇ ਇੱਕ ਸਿੰਗਲ ਬੰਦਾ ਜਿਹੜਾ ਉਹ ਅਰੈਸਟ ਨਹੀਂ ਹੋਇਆ।
ਰਾਜੀਨਾਮਾ ਰਾਜੀਨਾਮੇ ਤੇ ਦਬਾਅ ਨਾ ਹੋਵੇ।
ਤੁਸੀਂ ਕਹਿ ਰਹੇ ਜੇ ਬਦਲਾਵ ਦੀ ਗੱਲ, ਜਿਹੜੀ ਸਰਕਾਰ ਬਦਲਾਵ ਦੀ ਗੱਲ ਕਹਿ ਰਹੀ ਹੈ, ਅਖਬਾਰਾਂ ਵਿੱਚ ਵੱਡੀਆਂ ਵੱਡੀਆਂ ਐਡਾਂ ਲੱਗੀਆਂ ਨੇ ਕਿ ਪੰਜਾਬ ਬਦਲ ਦਿੱਤਾ, ਕੀ ਇਹ ਬਦਲਿਆ ਪੰਜਾਬ?
ਇਹ ਹੁਣ ਇਹਨਾਂ ਨੂੰ ਪਤਾ ਹੋਊਗਾ ਜਿਹੜੇ ਬਦਲਣ ਵਾਲੇ ਆਏ ਆ। ਇਹਨਾਂ ਨੇ ਕਿਹਾ ਸੀਗਾ ਅਸੀਂ ਪੰਜਾਬ ਨੂੰ ਬਦਲਾਂਗੇ। ਮੈਨੂੰ ਤੇ ਲੱਗਦਾ ਕਿ ਆਏ ਦਿਨ ਕਿੱਥੇ ਕਿੱਥੇ ਇਹੋ ਜਿਹੀਆਂ ਘਟਨਾਵਾਂ ਨਹੀਂ ਵਾਪਰ ਰਹੀਆਂ।
ਕੰਮ ਬੋਲਦਾ ਕਹਿੰਦੇ।
ਕੱਲ੍ਹ ਇੱਕ ਐਮ ਐਲ ਏ ਸਾਹਿਬ ਡੀ ਸੀ ਪੀ ਨਾਲ ਕਿਹੜੀ ਕਿਹੜੇ ਤਰੀਕੇ ਨਾਲ ਗੱਲ ਕਰ ਰਹੇ ਸੀ। ਇੱਕ ਉਹ ਜਲੰਧਰ ਵਾਲਾ ਜਿਹੜਾ ਅੰਗੁਰਾਲ ਠਾਕਰ ਖਰੇ ਕਹਿੰਦੇ ਉਹਨੂੰ, ਉਹਦੇ ਉਹਦੇ ਬਾਰੇ ਵੀ ਤੁਹਾਨੂੰ ਚੰਗੀ ਤਰ੍ਹਾਂ ਵਿਸਤਾਰ ਸਹਿਤ ਸਾਰਿਆਂ ਨੂੰ ਪਤਾ ਕਿ ਉਸ ਬੰਦੇ ਦੇ ਕਿੰਨੇ ਪਰਚੇ ਦਰਜ ਆ। ਅੱਜ ਕਿਹੜਾ ਦਿਨ ਆ, ਤੁਸੀਂ ਪੇਪਰ ਖੋਲ੍ਹ ਕੇ ਵੇਖੋ ਜਾਂ ਟੀਵੀ ਚੈਨਲਾਂ ਤੇ ਵੇਖੋ ਤੇ ਰੋਜ਼ ਹੀ ਕਿਤੇ ਨਾ ਕਿਤੇ ਇਹਨਾਂ ਨੇ ਜਿਹੜਾ ਵਿਵਾਦ ਛੇੜਿਆ ਹੀ ਹੁੰਦਾ ਵਾ। ਅੱਜ ਕੋਈ ਇੱਕ ਕਿਸੇ ਐਮ ਐਲ ਏ ਦੇ ਸਾਹਿਬ ਦੀ ਪਤਨੀ ਨੇ ਕੋਈ ਉਹਨੂੰ ਸ਼ਾਇਦ ਵੀ ਆਈ ਪੀ ਜਗ੍ਹਾ ਤੇ ਉਹ ਫਰੀਦਕੋਟ ਸੀਟ ਨਹੀਂ ਮਿਲੀ, ਉਹ ਆਪਦਾ ਵਿਵਾਦ ਛੇੜ ਕੇ ਬੈਠੀ, ਕਹਿੰਦੇ ਉੱਥੋਂ ਵਾਲੇ ਡੀ ਸਾਹਿਬ ਜਿਹੜੇ ਉਹ ਰੋ ਕੇ ਨਿਕਲ ਗਏ, ਇੰਨੀ ਇਨਸਲਟ ਉਹਨਾਂ ਦੀ ਕੀਤੀ। ਇਹਨਾਂ ਕੋਲ ਕੀ ਅਧਿਕਾਰ ਆ ਲੋਕਾਂ ਦੀ ਇਨਸਲਟ ਕਰਨ ਦਾ? ਸੋ ਇਸ ਕਰਕੇ ਇਹਨਾਂ ਨੂੰ ਜਿਹੜੀ ਇਹ ਇਮਾਨਦਾਰੀ ਦਾ ਢੋਂਗ ਰਚਦੇ ਫਿਰਦੇ ਆ, ਉਸ ਇਮਾਨਦਾਰੀ ਨੂੰ ਆਪਦੇ ਕੋਲ ਸਾਂਭ ਕੇ ਰੱਖਣ। ਸਾਨੂੰ ਇਹਨਾਂ ਦਾ ਪਤਾ ਲੱਗ ਗਿਆ, ਕੋਈ ਇਹੋ ਜਿਹੀ ਇਮਾਨਦਾਰੀ ਗੱਲ ਨਹੀਂ। ਹਾਂ, ਇਹ ਆਪਦੀ ਮੈਂ ਸਮਝਦਾ ਕਿ Politics ਦਾ ਜਿਹੜੀ ਆ ਦੁਰਵਰਤੋਂ ਕਰ ਰਹੇ ਆ, ਜਿਹੜੀ ਨਹੀਂ ਕਰਨ ਦਿੱਤੀ ਜਾਵੇ।
ਗਿੱਲ ਸਾਹਿਬ, ਇੱਕ ਤੁਸੀਂ ਅਹ, ਤੁਹਾਡੇ ਹਲਕੇ 'ਚ ਇੱਕ ਮਰਡਰ ਹੋਇਆ ਸੀ, ਜਿਹੜਾ ਮੁੰਡੇ ਦੀ ਬਾਅਦ 'ਚ ਮੌਤ ਹੋਈ ਆ। ਇਹੋ ਜਿਹੇ ਸੀਰੀਅਸ ਜਿਨ੍ਹਾਂ ਦੀ ਵੀਡੀਓ ਵੀ ਰਿਲੀਜ਼ ਹੋ ਜਾਂਦੀਆਂ, ਇਹੋ ਕੇਸਾਂ ਦੇ ਵਿੱਚ ਤੇ ਪੁਲਿਸ ਕਾਰਵਾਈ ਨਹੀਂ ਕਰ ਰਹੀ, ਤੇ ਦੂਸਰੇ ਪਾਸੇ ਜਿਹੜੇ ਠੀਕ ਆ ਨਸ਼ਾ ਵੇਚਣ ਤੋਂ ਰੋਕਦੇ ਆ, ਉਹ ਤੇ ਵੀ ਪੁਲਿਸ ਕਾਰਵਾਈ ਨਹੀਂ ਕਰਦੀ, ਤੇ ਇਹਦੇ ਵਿੱਚ ਇਹ ਕਹਿੰਦੇ ਸੀ ਆਹ ਸਿਆਸੀ ਪੁਲਿਸ ਦੀ ਦਖਲਅੰਦਾਜ਼ੀ ਨਹੀਂ ਕਰਾਂਗੇ, ਤੇ ਫਿਰ ਇਹ ਇੱਕ ਪਾਸੇ ਤੁ- ਤੁਸੀਂ ਸਿੱਧਾ ਕਹਿ ਰਹੇ
ਜਿਹੜਾ ਨਸ਼ਾ ਵੇਚਣ ਤੋਂ ਰੋਕਿਆ ਸੀ ਮੁੰਡੇ ਨੂੰ, ਮਾਰ ਦਿੱਤਾ ਗਿਆ ਜੀ।
ਮੈਂ
ਤੁਸੀਂ ਜੀ ਦੋ ਤਰੀਕ ਦੀ F R F I R ਹੋਈ ਹੈ ਸੱਤ ਬੰਦੇ ਦੇ ਖਿਲਾਫ, ਇੱਕ ਨੌਜਵਾਨ ਨੂੰ ਮਾਰਿਆ ਗਿਆ ਸੀ ਕੁੱਟ-ਕੁੱਟ ਕੇ, ਤੇ ਹਾਲੇ
ਇਹਨਾਂ ਦਾ ਮਾਰਿਆ ਗਿਆ ਜੀ। ਤੁਸੀਂ ਵੀ ਸੀ
ਉਹ ਜਿਹੜਾ ਕੇਸ ਹੈ, ਸ਼ਿਕਾਇਤ ਕੀਤੀ ਤੁਸੀਂ?
ਮੈਂ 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 ਵੀ ਉਹਨਾਂ ਦੇ ਘਰੋਂ, ਉਹ ਖਾਲਸਾ ਨਗਰ ਦੀ ਹੈ, ਖਾਲਸਾ ਨਗਰ ਦੀ ਹੈ, ਸੁਲਤਾਨਵਿੰਡ ਥਾਣੇ ਪਰਚਾ ਦਰਜ ਹੋਇਆ।
ਹਾਂਜੀ।
ਮੈਂ ਉਸ ਘਰ ਦੇ ਵਿੱਚੋਂ ਹੋ ਕੇ ਵੀ ਆਇਆ, ਮੈਂ ਮਿਲ ਕੇ ਆਇਆ। ਬਹੁਤ ਮਾੜੀ ਗੱਲ ਹੋਈ। ਉਹ ਵੀ ਸ਼ਾਇਦ ਇੱਥੇ ਸਾਡੇ ਕੋਲ ਵੀਡੀਓ ਹੋ ਗਈ, ਤੁਸੀਂ ਵੇਖੀ ਆ ਸਾਰਿਆਂ ਨੇ ਵੀਡੀਓ, ਸਾਰੇ ਭਰਾਵਾਂ ਨੇ ਵੇਖੀ ਕਿ ਕਿੱਡੀ ਬੇਰਹਿਮੀ ਨਾਲ ਉਸ ਇਕੱਲੇ ਚੌਵਾਂ ਭੈਣਾਂ ਦੇ ਭਰਾ ਦਾ ਇਕੱਲੇ ਦਾ ਕਤਲ ਕਰ ਦਿੱਤਾ ਗਿਆ ਤੇ ਮੈਨੂੰ ਲੱਗਦਾ ਸਿਰਫ ਤੇ ਸਿਰਫ ਦੋ ਬੰਦੇ ਫੜੇ ਆ, ਔਰ ਜਿਹੜੇ ਉੱਥੇ ਹੋਰ ਵੀ ਸੀਗੇ ਵਿੱਚ ਖੜੇ ਸੀਗੇ ਜਾਂ ਜਿਹੜਾ ਬੰਦਾ ਵਿੱਚ ਵੀਡੀਓ ਬਣਾ ਰਿਹਾ ਸੀਗਾ ਜਾਂ ਹੋਰ ਕਈ ਕੁਝ ਕਰ ਰਿਹਾ ਸੀ, ਉਦੋਂ ਬਾਅਦ ਉਹ ਕੇਸ ਉੱਥੇ ਦਾ ਉੱਥੇ ਠੱਪਿਆ ਗਿਆ। ਸਗੋਂ ਐਮਐਲਏ ਜਾਂ ਮਿਨਿਸਟਰ ਸਾਹਿਬ ਦੀ ਇਸ ਗੱਲ ਦੀ ਵੱਡੀ ਜ਼ਿੰਮੇਵਾਰੀ ਬਣਦੀ ਆ ਕਿ ਉਹ ਆਪ ਇਹੋ ਜਿਹੇ ਕੇਸਾਂ ਤੇ ਪੈਰਵਾਈ ਕਰਨ ਤੇ ਤਕੜੇ ਹੋ ਕੇ ਲੋਕਾਂ ਨੂੰ ਇਨਸਾਫ ਦਿਵਾਉਣ। ਇਹ ਨਹੀਂ ਕਿ ਚੀਫ ਖਾਲਸਾ ਦੀਵਾਨ ਦੇ ਦਫ਼ਤਰ ਦੇ ਵਿੱਚ ਬਹਿ ਕੇ ਤੇ ਆਪਾਂ ਲੋਕਾਂ ਦੀਆਂ ਮਤਲਬ ਜਿੱਦਾਂ ਮਰਜ਼ੀ ਜੋ ਮਰਜ਼ੀ ਕਰਾਈ ਜਾਈਏ। ਇਹਦਾ ਇਹਨਾਂ ਨੂੰ ਹਿਸਾਬ ਕਿਤਾਬ ਦੇਣਾ ਪਊਗਾ। ਨਿੱਜਰ ਸਾਹਿਬ ਤੇ ਸਿਰਫ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਕਿ ਨੌ ਬੰਦਿਆਂ ਦੇ ਮੁਕੱਦਮਾ ਦਰਜ ਆ, ਆ ਜਿਹੜੇ ਡਾਕਟਰ ਸਾਹਿਬ ਦੇ ਬੰਦੇ ਆ, ਇਹਨਾਂ ਨੌਆਂ ਦੇ ਮੁਕੱਦਮਾ ਦਰਜ ਆ ਤੇ ਇਹ ਵੀ ਨਿੱਜਰ ਸਾਹਿਬ ਦੇ ਨਾਲ ਮੁਕੱਦਮੇ ਦਰਜ ਹੁੰਦਿਆਂ ਵੀ ਨਾਲ ਤੁਰੇ ਫਿਰਦੇ ਆ। ਕੋਈ ਇਹਨਾਂ ਦਾ ਬੰਦਾ ਜਿਹੜਾ ਵਾ ਉਹ ਡਰੱਗ ਵਾਲੇ ਕੇਸਾਂ 'ਚ ਫਸਿਆ, ਕੋਈ ਇਹ ਬਦਮਾਸ਼ੀ ਵਾਲੇ ਕੇਸ 'ਚ ਫਸਿਆ। ਇਹ ਲੋਕਾਂ ਨੂੰ ਕਹਿਣਾ ਬੜਾ ਸੌਖਾ ਸੀਗਾ। ਨਿੱਜਰ ਸਾਹਿਬ, ਤੁਸੀਂ ਵੀ ਉਹਨਾਂ ਗੱਲਾਂ 'ਚ ਘਿਰ ਗਏ ਹੋ। ਤੁਸੀਂ ਇਮਾਨਦਾਰੀ ਦੀ ਗੱਲ ਕਰਦੇ ਹੋ ਤੇ ਆਪ ਵਿੱਚ ਉਹਦੇ ਵਿੱਚ ਘਿਰੇ ਪਏ ਹੋ। ਇਹ ਜਿਹੜੀ ਗੱਲ ਤੁਹਾਨੂੰ ਜਿਹੜੀ ਸ਼ੋਭਾ ਨਹੀਂ ਦਿੰਦੀ, ਇੱਕ ਮਿਨਿਸਟਰ ਨੂੰ ਇਹ ਗੱਲ ਸ਼ੋਭਾ ਨਹੀਂ ਦਿੰਦੀ।
ਗਿੱਲ ਸਾਹਿਬ, ਇਹ ਤੁਸੀਂ ਤਾਂ ਆਮ ਲੋਕਾਂ ਦੀ ਗੱਲ ਕਰ ਰਹੇ ਹੋ, ਪਰ ਅਸੀਂ ਦੇਖ ਰਹੇ ਹਾਂ ਡੀਸੀਪੀ ਅਰੋੜਾ ਜਿਹੜੇ ਜਲੰਧਰ ਦੇ ਨੇ, ਉਹਨਾਂ ਤੇ ਇੱਕ ਉਹਨਾਂ ਜਿਹੜੇ ਵਿਧਾਇਕ ਨੇ ਆਮ ਆਦਮੀ ਪਾਰਟੀ ਦੇ, ਆਪਣੇ ਕਾਰਜਕਰਤਾ ਨਾਲ ਲੈ ਕੇ ਜਾਂਦੇ ਨੇ, ਉਹਨਾਂ ਦੀ ਕੁੱਟਮਾਰ ਕਰਦੇ ਨੇ, ਰੋਜ਼ ਦਾ ਮੁੱਦਾ ਚੁੱਕਦੇ ਨੇ, ਉਹਨਾਂ ਤੇ ਪਰਚਾ ਦਰਜ ਕੀਤਾ ਜਾਂਦਾ ਹੈ, ਨਾਲ ਉਹਨਾਂ ਦੀ ਬਦਲੀ ਕੀਤੀ ਜਾਂਦੀ ਹੈ। ਬੀਤੇ ਦਿਨ ਵੀ ਤੁਸੀਂ ਦੇਖਿਆ ਕਿ ਇੱਕ ਐਮਐਲਏ ਦੀ ਪਤਨੀ ਜਿਹੜੇ ਨੇ ਉਹ ਵੀਵੀਆਈਪੀ ਕੁਰਸੀ ਤੇ। ਇਹ ਕੀ ਚੱਲ ਕੀ ਰਿਹਾ ਹੈ? ਕਿਉਂ ਆਮ ਆਦਮੀ ਪਾਰਟੀ ਇੰਨੀ ਬੁਖਲਾਈ ਪਈ ਹੈ? ਕਿਉਂ ਇਹ ਇੱਕ ਕੁਰਸੀ ਦੀ ਖਾਤਰ ਜਿਹੜਾ ਹੈ ਕਿ ਆਮ ਵਿਅਕਤੀ ਤੇ ਤੁਸੀਂ ਦੂਰ ਦੀ ਗੱਲ, ਇੱਕ ਡੀਸੀਪੀ ਲੈਵਲ ਦੇ ਵਿਅਕਤੀ ਨੂੰ ਨਹੀਂ ਬਖਸ਼ਿਆ ਗਿਆ?
ਬੜੀ ਮਾੜੀ ਗੱਲ ਹੈ ਇਹ, ਬੜੀ ਮਾੜੀ ਗੱਲ ਆ। ਵੇਖੋ, ਕੋਈ ਵੀ ਗੱਲ ਆ ਉਹਨੂੰ ਬੈਠ ਕੇ ਤਰੀਕੇ ਨਾਲ ਕੋਈ ਹੱਲ ਉਹਦਾ ਉਹਦਾ ਹੋਣਾ ਚਾਹੀਦਾ। ਹੋ ਸਕਦਾ ਕਿਸੇ ਵੇਲੇ ਉਹ 'ਚ ਕੋਈ ਅਫਸਰ ਦੀ ਵੀ ਗਲਤੀ ਹੋਵੇ, ਕਿਉਂਕਿ ਆਪਾਂ ਨੂੰ ਬਾਹਲਾ ਡੂੰਘਿਆਈ ਤੱਕ ਵਾਚਿਆ ਨਹੀਂ, ਪਰ ਕੋਈ ਤਰੀਕਾ ਇਹ ਨਹੀਂ ਕੋਈ ਬਦਮਾਸ਼ੀ ਹੋਣੀ ਚਾਹੀਦੀ ਕਿ ਫੋਨ ਤੇ ਕਿਸੇ ਨੂੰ ਮਾੜਾ ਬੋਲੋ, ਫੋਨ ਤੇ ਤੁਸੀਂ ਲੋਕਾਂ ਨੂੰ ਇੱਕ ਸੀਨੀਅਰ ਅਫਸਰ ਸਾਹਿਬਾਨ ਨੂੰ ਧਮਕੀਆਂ ਦਿਓ। ਔਰ ਇਹ ਇਕੱਲੀ ਉਸ ਐਮਐਲਏ ਦੀ ਨਹੀਂ, ਇਹ ਕਈਆਂ ਦੀਆਂ ਆ ਰਹੀਆਂ ਵੀਡੀਓਜ਼। ਆਪਾਂ ਵੇਖਿਆ ਥੋੜ੍ਹੇ ਦਿਨ ਪਹਿਲਾਂ ਵੀ ਇੱਕ ਮੈਂ ਵੇਖ ਰਿਹਾ ਸੀਗਾ, ਇੱਕ ਕੌਣ ਉਹ ਜਲੰਧਰ ਵਾਲਾ ਹੀ ਸੀਗਾ ਸ਼ਾਇਦ, ਉਹਦਾ ਜਾਂ ਭਰਾ ਸੀ ਐਮਐਲਏ ਦਾ ਜੋ ਆਪ ਸੀਗਾ, ਉਹ ਇੱਕ ਲੇਡੀ ਅਫਸਰ ਤੇ ਰਾਤ ਜਾ ਕੇ ਉੱਥੇ ਕੀ ਕੁਛ ਕਰ ਰਹੇ ਕਮਰੇ ਦੇ ਵਿੱਚ, ਉਹ ਵਿਚਾਰੀ ਆਪ ਦੀ ਸੇਫਟੀ ਵਾਸਤੇ ਆਪ ਵੀਡੀਓ ਬਣਾ ਰਹੀ ਸੀ ਤੇ ਉਹ ਕਹਿ ਰਹੀ ਕਿ ਤੁਸੀਂ ਇੱਕ ਲੇਡੀ ਦੇ ਆਫਿਸ 'ਚ ਰਾਤ ਆ ਕੇ ਇਹ ਜਿਹੜੀ ਆ ਇੱਦਾਂ ਤੁਹਾਨੂੰ ਨਹੀਂ ਬੋਲਣਾ ਚਾਹੀਦਾ, ਜਾਂ ਜੋ ਵੀ ਕੋਈ ਗੱਲ ਆ ਮੇਰੇ ਨਾਲ ਸਵੇਰੇ ਆ ਕੇ ਕਰ ਲਿਓ। ਸੋ ਇਸ ਕਰਕੇ ਮੈਂ ਲੱਗਦਾ ਮੈਨੂੰ ਲੱਗਦਾ ਕਿ ਬਦਮਾਸ਼ੀ ਨੂੰ ਬੜਾਵਾ ਦਿੱਤਾ ਜਾ ਰਿਹਾ ਔਰ ਐਮਐਲਏ ਨੂੰ ਤੇ ਸਗੋਂ ਜਦੋਂ ਇਲਾਕੇ ਦਾ ਕੋਈ ਸੀਨੀਅਰ ਮੋਹਤਬਾਰ ਜਿਹੜਾ ਲੀਡਰ ਆ ਉਹਨੂੰ ਤੇ ਹੋਰ ਠਰਮੇ 'ਚ ਆ ਜਾਣਾ ਚਾਹੀਦਾ, ਜਦ ਕਿ ਇਹ ਇਹ ਪਹਿਲਾਂ ਤੇ ਕਿਤੇ ਦਿਖੇ ਨਹੀਂ ਤੇ ਹੁਣ ਇਹ ਸਿੱਧੇ ਤੇ ਸਿੱਧੇ ਜਿਹੜੇ ਉਹ ਬਦਮਾਸ਼ੀ ਤੇ ਉਤਰੇ ਆ। ਇਹ ਗੱਲ ਚੰਗੀ ਨਹੀਂ। ਔਰ ਮੈਂ ਫੇਰ ਪੁਲਿਸ ਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਇਹਨਾਂ ਕੇਸਾਂ ਦੇ ਵਿੱਚ ਦੁਬਾਰਾ ਇਨਕੁਆਇਰੀ ਕਰੋ ਔਰ ਇਨਸਾਫ ਦਿਵਾਓ, ਇਨਸਾਫ। ਕਮਿਸ਼ਨਰ ਸਾਹਿਬ ਕਿਤੇ ਨਾ ਕਿਤੇ ਮਹਿਸੂਸ ਕਰਦੇ ਆ ਕਿ ਅਸੀਂ ਉਹਨਾਂ ਦੇ ਖਿਲਾਫ ਇੱਕ ਵਾਰ ਬੋਲੇ ਵੀ ਸੀਗਾ, ਬੋਲਣਾ ਵੀ ਬਣਦਾ ਸੀ, ਕਿਉਂਕਿ Bhagwant Mann ਜੀ ਨੇ ਇਹ ਗੱਲ ਕਹੀ ਸੀਗੇ, ਜਦੋਂ ਮੈਂ ਜਦੋਂ ਵੀ ਕੋਈ ਨਵੀਂ ਸਰਕਾਰ ਬਣਦੀ ਆ, ਉਹ ਸਭ ਤੋਂ ਪਹਿਲਾਂ ਉਹਨਾਂ ਦਾ ਇੱਕੋ ਹੀ ਲਫ਼ਜ਼ ਹੁੰਦਾ ਕਿ ਮੇਰੀ ਸਰਕਾਰ 'ਚ ਹੁਣ ਅਫਸਰ ਹਰ ਜਿਹੜੇ ਹਰ ਅਫਸਰ ਆ ਉਹ ਨੌ ਵਜੇ ਤੁਹਾਨੂੰ ਦਫ਼ਤਰ ਮਿਲੇਗਾ। ਅਸੀਂ ਇੱਕ ਵਾਰ ਦਸ ਕੁ ਵਜੇ, ਸਵਾ ਦਸ ਵਜੇ ਗਏ, ਕਮਿਸ਼ਨਰ ਸਾਹਿਬ ਨੇ ਘੰਟਾ ਡੇਢ ਘੰਟਾ ਸਾਰਿਆਂ ਨੂੰ ਬਾਹਰ ਖਿਲਾਰਿਆ ਤੇ ਅੰਦਰ ਬੈਠੇ ਰਹੇ। ਉਸ ਗੱਲ ਦੀ ਵੀ ਅਸੀਂ ਗੱਲ ਕੀਤੀ। ਇਹ ਇਹ ਉੱਦਣ ਹੀ ਅਸੀਂ ਚਾਹਲ ਸਾਹਿਬ ਤੇ ਉੱਦਣ ਹੀ ਮਿਲਣ ਗਏ ਹਾਂ।
ਹਾਂਜੀ ਹਾਂਜੀ।
ਤੇ ਖਰੇ ਮੈਨੂੰ ਲੱਗਦਾ ਉਸੇ ranjish ਦੇ ਵਿੱਚ ਆ ਕੇ ਇਹਨਾਂ ਨੇ ਇਹਨਾਂ ਦਾ ਜਿਹੜਾ ਪਰਚਾ ਵਾ ਉਹ ਕੈਂਸਲ ਕਰ ਦਿੱਤਾ। ਔਰ ਮੈਂ ਦਾਅਵੇ ਨਾਲ ਕਹਿਣਾ ਕਿ ਬਿਲਕੁਲ ਜਾਇਜ਼ ਪਰਚਾ ਸੀਗਾ ਤੇ ਕਮਿਸ਼ਨਰ ਸਾਹਿਬ ਨੇ ਜਾਂ ਡਾਕਟਰ ਸਾਹਿਬ ਨੇ ਇਹ ਗੱਲ ਮਾੜੀ ਕੀਤੀ ਆ, ਇਹਨਾਂ ਨੂੰ ਇਦਾਂ ਨਹੀਂ ਕਰਨਾ ਚਾਹੀਦਾ।
ਇਹਦੀ ਆਪਾਂ ਸੀ ਆਪਾਂ ਇਹਦੀ ਸੀਡੀ ਵੀ ਸੀਡੀ ਵੀ ਦਿੱਤੀ ਆ ਤੇ।
ਪੂਰੇ ਪੰਜਾਬ 'ਚ ਗਿੱਲ ਸਾਹਿਬ ਲਾ ਐਂਡ ਆਰਡਰ ਨੂੰ ਲੈ ਕ੍ਰਾਈਮ ਹੈ, ਚਾਹੇ ਕੋਈ ਚਾਹੇ ਧੱਕਾ ਹੈ, ਚਾਹੇ ਐਫ ਆਈ ਆਰ ਕਰਨੀ, ਕੈਂਸਲ ਕਰਨੀ, ਹੱਕ 'ਚ ਕਰਨੀ, ਖਿਲਾਫ ਕਰਨੀ, ਇਹ ਸਾਰਾ ਕੁਝ ਚੱਲ ਰਿਹਾ ਹੈ। ਤੁਸੀਂ ਵੀ ਕਰ ਰਹੇ ਹੋ, ਹੋਰ ਥਾਵਾਂ ਤੇ ਵੀ ਇਦਾਂ ਦਾ ਕੁਝ ਚੱਲ ਰਿਹਾ, ਕਈ ਘਟਨਾਵਾਂ। akalidal ਕੱਲ ਨੂੰ ਕੋਈ ਇਹੋ ਜਿਹੀ ਜਿਹੜੀ ਵਿਉਂਤਬੰਦੀ ਕੀਤੀ ਜਾ ਰਹੀ ਹੈ ਕਿ ਇਹਦੇ ਖਿਲਾਫ ਕੋਈ ਵੱਡੀ ਜਿਹੜੀ ਆ ਮੁਹਿੰਮ ਚਲਾਈ ਜਾਵੇ, ਕਿਉਂਕਿ ਆਮ ਲੋਕ ਬਹੁਤ ਜਿਹੜਾ ਅਨਸੇਫ ਜਿਹੜਾ ਮਹਿਸੂਸ ਕਰ ਰਹੇ, ਖਾਸ ਕਰਕੇ ਨਸ਼ੇ ਨੂੰ ਲੈ ਕੇ ਜਿਸ ਤਰ੍ਹਾਂ ਫੈਲਿਆ ਪਿਆ, ਘਰ ਘਰ ਨਸ਼ਾ ਹੋਇਆ।
ਦੇਖੋ, ਬਿਲਕੁਲ ਬਿਲਕੁਲ ਜੀ, ਦੇਖੋ ਪਤਾ ਹੀ ਗੱਲ ਆ, ਜਦੋਂ ਇਹ ਸਰਕਾਰ ਸਟਾਰਟਿੰਗ ਦੇ ਵਿੱਚ ਤੁਸੀਂ ਵੇਖਿਆ ਵੀਡੀਓਜ਼ ਵੇਖਿਆ ਕਿੱਡੇ ਵੱਡੇ ਪੱਧਰ ਤੇ ਬਾਹਰ ਉਹ ਟਰੱਕ ਯੂਨੀਅਨਸ ਤੇ ਕਬਜ਼ੇ ਹੋਏ ਸੀਗੇ। ਕਿਹੜਾ ਮੈਂ ਕਈ ਉੱਥੇ ਐਮਐਲਏ ਦੇ ਰਾਈਟ ਹੈਂਡ ਐਮਐਲਏ ਆਪ ਜਾ ਜਾ ਕੇ ਉਹਨਾਂ ਦੇ ਕਬਜ਼ੇ ਕਰਾਉਂਦੇ ਰਹੇ। ਔਰ ਇਹ ਇਹ ਕੀ ਸਿਗਨਲ ਕੀ ਜਾਂਦਾ, ਲੋਕਾਂ 'ਚ ਕੀ ਮੈਸੇਜ ਜਾਂਦਾ?
ਤੇ ਦਹਿਸ਼ਤ ਦਾ ਮਾਹੌਲ ਨਹੀਂ ਪੈਦਾ ਕੀਤਾ ਜਾਂਦਾ।
ਦਹਿਸ਼ਤ ਦਾ ਮਾਹੌਲ ਬਹੁਤ ਵੱਡੇ ਪੱਧਰ ਤੇ ਬਣਿਆ ਪਿਆ। ਜਿਹੜਾ ਵੀ ਕੋਈ ਉੱਠਦਾ, ਆਪਾਂ ਆਮ ਹੀ ਵੀਡੀਓਜ਼ ਵੇਖਦੇ ਹਾਂ, ਕੋਈ ਕਹਿੰਦਾ ਮੈਂ ਆਮ ਆਦਮੀ ਪਾਰਟੀ ਦਾ ਫਲਾਨਾ ਕਰਿਆ ਕਰਤਾ, ਮੈਂ ਆਮ ਆਦਮੀ ਪਾਰਟੀ ਦਾ ਫਲਾਨਾ ਵਾਂ, ਢਿੰਗੜਾ ਵਾਂ, ਜੇ ਆ ਉਹ ਆ, ਇੱਦਾਂ ਕਰ ਕਰਕੇ ਤੇ ਸਾਰਿਆਂ ਨੂੰ ਇਹਨਾਂ ਅੱਗੇ ਲਾਇਆ।
ਕਹਿੰਦੇ ਪੰਜਾਬ ਬਦਲਾਂਗੇ, ਆਮ ਆਦਮੀ ਪਾਰਟੀ ਵਾਲਿਆਂ ਦਾ ਲੀਡਰ ਬਦਲ ਗਏ ਨੇ।
ਮੈਨੂੰ ਲੱਗਦਾ ਨਾ Bhagwant Mann ਹੀ ਬਦਲ ਦੇਣਾ ਪੰਜਾਬ ਤੇ, ਬਦਲਣਾ ਨਹੀਂ ਇਹਨਾਂ ਤੋਂ ਜ਼ਿਆਦਾ ਜੋ ਹਾਲਾਤ ਬਣੇ ਪਏ।
ਵੀਰ ਜੀ, ਗੁਰਦੁਆਰਾ ਜਾਗੋ ਸ਼ਹੀਦਾਂ ਦੇ ਵੀ ਕਬਜ਼ੇ ਦਾ ਕਬਜ਼ੇ ਦੀ ਕੋਸ਼ਿਸ਼।
ਮੋਂਗਾ ਸਾਹਿਬ, ਬਹੁਤ ਵੱਡੇ ਪੱਧਰ ਤੇ ਸਭ ਕੁਝ ਹੋ ਰਿਹਾ, ਬਹੁਤ ਵੱਡੇ ਪੱਧਰ ਤੇ ਹੋ ਰਿਹਾ। ਗੁਰਦੁਆਰਾ ਸਾਹਿਬਾਨ ਤੇ ਕਬਜ਼ੇ ਕਰਦੇ ਆ ਤੇ ਫਿਰ ਇਹ ਮੈਂ ਤੇ ਬੇਨਤੀ ਕਰਾਂਗਾ ਕਿ ਸਾਰੇ ਆਪਣੇ ਸ਼੍ਰੋਮਣੀ ਅਕਾਲੀ ਦਲ ਦੇ ਵੀ ਲੀਡਰ ਸਾਹਿਬਾਨ ਨੂੰ ਕਿ ਜਿਹਦੇ ਜਿਹਦੇ ਹਲਕੇ 'ਚ ਜਿਹੜੀ ਜਿੱਥੇ ਵਧੀਕੀ ਹੁੰਦੀ ਆ ਜ਼ਰੂਰ ਉਹ ਦੱਸੀਏ ਲੋਕਾਂ ਨੂੰ, ਕਿਉਂਕਿ ਇਹਨਾਂ ਲੋਕਾਂ ਨੇ ਸਾਨੂੰ ਬੜਾ ਭੰਡਿਆ, ਹੋਰ ਸਾਡੇ ਵਿਰੋਧੀ ਪਾਰਟੀਆਂ ਦੇ ਲੀਡਰ ਸਾਹਿਬਾਨਾਂ ਨੂੰ ਭੰਡਿਆ ਕਿ ਜੀ ਐਂ ਕਰਦੇ ਜੀ। ਮੈਂ ਨਾ ਕਿ ਇਹਨਾਂ ਦੇ ਕਾਂਗਰਸ ਨੇ ਨਹੀਂ ਧੱਕਾ ਕੀਤਾ ਜਿੰਨਾ ਇਹ ਕਰੀ ਜਾ ਰਿਹਾ, ਇਹਨਾਂ ਤੇ ਉਹਨਾਂ ਵੀ ਨਹੀਂ ਕੀਤਾ।
ਗੁਰਦੁਆਰੇ ਦੇ
ਆ ਆ ਆਪਣੇ ਆਪ ਨੂੰ ਉਹ ਤਿੰਨ ਲੀਡਰ ਫਾਨੇ ਖਾਂ ਸਮਝਦੇ ਸੀ, ਕਹਿੰਦੇ ਪਰਚਾ ਨਹੀਂ ਹੋਣ ਦੇਣਾ। ਅਸੀਂ ਪ੍ਰੋਪਰ ਇਨਕੁਆਇਰੀ ਕਰਾ ਕੇ ਉਦੋਂ ਪਰਚਾ ਦਰਜ ਕਰਾਇਆ, ਇਹਨਾਂ ਨੇ ਆ ਕੇ ਪਰਚਾ ਕੈਂਸਲ ਕਰਾਤਾ ਦੋ ਸੌ ਪਚਾਨਵੇਂ ਦਾ।
ਜਿਹੜਾ ਮੌਜੂਦਾ
ਤੇ ਗੁਰਦੁਆਰੇ ਦੇ ਕਬਜ਼ੇ ਦੀ ਗੱਲ ਆਉਂਦੀ, ਅੰਤਰਜਾਮੀ ਕਲੋਨੀ ਦਾ ਵੀ ਇੱਕ ਮਾਮਲਾ ਤੁਹਾਡੇ ਧਿਆਨ 'ਚ ਆਇਆ ਸੀ, ਉੱਥੇ ਜਿਹੜਾ ਸ਼੍ਰੋਮਣੀ ਕਮੇਟੀ ਜ਼ਬਰਦਸਤੀ ਕਬਜ਼ਾ ਕਰਨ ਗਈ ਸੀ, ਕਾਫੀ ਜ਼ਿਆਦਾ ਨਮੋਸ਼ੀ ਚੱਲੀ।
ਮੈਂ ਬੋਲਿਆ ਸ਼੍ਰੋਮਣੀ ਕਮੇਟੀ ਦੇ ਖਿਲਾਫ, ਉਹ 'ਚ
ਕੀ ਸੀ ਉਹ ਮਾਮਲਾ ਜੀ?
ਸਾਡੀ ਹੈ ਨਾ ਸ਼੍ਰੋਮਣੀ ਕਮੇਟੀ, ਮੈਂ ਬੋਲਿਆ ਉਹਦੇ ਖਿਲਾਫ।
ਹਾਂਜੀ।
ਜਿੱਥੇ ਜਿਹੜਾ ਗਲਤ ਹੋਵੇ ਉਹਨੂੰ ਜ਼ਰੂਰ ਕਹੋ, ਜਿਹੜਾ ਵੀ ਬੰਦਾ ਗਲਤ ਆ ਉੱਥੇ ਵੀ ਗਲਤੀ ਸੀਗੀ ਉਹਨਾਂ ਦੀ ਤੇ ਮੈਂ ਬੋਲਿਆ। ਬਾਕੀ ਦੋ ਚਾਰ ਦਿਨਾਂ ਤੱਕ ਬਾਕੀ ਵੀ ਤੁਹਾਨੂੰ ਮੈਂ ਸਾਰਾ ਕਲੀਅਰ ਕਰ
ਸਰ, ਮੌਜੂਦਾ ਰੇੜਕਾ ਚੱਲ ਰਿਹਾ ਜੀ ਪੰਜਾਬ ਸਰਕਾਰ ਤੇ ਗਵਰਨਰ ਪੰਜਾਬ ਦੇ ਵਿਚਾਲੇ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਬੁਲਾਉਣ ਨੂੰ ਲੈ ਕੇ।
ਗਿੱਲ ਸਾਹਿਬ, ਜਿਹੜਾ ਝਗੜਾ ਆ ਉਦਣ।
ਤੁਹਾਡੇ ਸਾਹਮਣੇ ਹੀ ਕੋਈ ਰਹਿ ਗਈ ਬਾਕੀ।
ਕਿਹੜੀ ਗੱਲ ਦਾ ਬਣਾਉਂਦੇ ਆ? ਲੋੜ ਪੈ ਗਈ ਸਾਨੂੰ ਤੇ ਆਪ ਨਹੀਂ ਅਜੇ ਤੱਕ ਸਮਝ ਆ ਗਈ, ਇਹਨਾਂ ਨੂੰ ਕਾਹਦੀ ਐਡੀ ਲੋੜ ਪੈ ਗਈ? ਉਹ Bhagwant Mann ਸਾਹਿਬ ਜਾਣਦੇ ਆਪਣਾ ਆਪ ਕੋਈ ਜਲਵਾ ਵਿਖਾਉਣਾ ਚਾਹੁੰਦੇ, ਉਹ ਸਮਝ ਤੋਂ ਬਾਹਰ ਆ ਸਾਡੇ।
ਝਗੜਾ ਜਿਹੜੀ ਤੁਸੀਂ pressconference ਕੀਤੀ ਹੈ, ਇਹਦਾ ਮੁੱਖ ਕਾਰਨ ਕੀ ਹੈ? ਪੁੱਛਣਾ ਚਾਹੁੰਦੇ ਵੀ ਕਾਰਨ ਹੋਇਆ ਕੀ, ਵੀ ਆਪਸ ਚ ਬਹਿਸਬਾਜ਼ੀ ਹੋਈ ਕਿਹੜੀ ਗੱਲ ਨੂੰ ਹੈ?
ਹਾਂਜੀ,
ਅੱਜ
ਮੁੰਡਾ ਜਿਹੜਾ ਵਾ ਲੇਟ ਨਾਈਟ ਆਇਆ ਵਾ, ਝਗੜੇ ਤੋਂ ਬਾਅਦ ਝਗੜਾ ਹੋ ਗਿਆ ਸੀ, ਇਹ ਸਿਰਫ ਛਡਾਵੇ ਦੇ ਵਿੱਚ ਗਿਆ ਸੀ।
ਨਹੀਂ, ਛਡਾਵੇ 'ਚ ਨਹੀਂ ਗਿਆ। ਜੋ ਮੈਂ ਉਹਦੇ ਮੈਂ ਉਹਦੇ ਘਰੋਂ ਵੀ ਹੋ ਕੇ ਆਇਆ, ਉਸ ਟਾਈਮ ਹੀ ਹੋ ਕੇ ਆਇਆ। ਮੈਨੂੰ ਉਹਨਾਂ ਨੇ ਇਹ ਗੱਲ ਕਹੀ ਸੀ,
ਉੱਥੇ ਪੁਲਿਸ ਵੀ ਖਲੋਤੀ ਉੱਥੇ ਪੁਲਿਸ ਵੀ ਪ੍ਰੈਜ਼ੈਂਟ ਸੀ।
ਉੱਥੇ ਮੌਕੇ ਤੇ ਤੇ ਪੁਲਿਸ ਵੀ ਸਾਰਾ ਕੁਝ ਸੀਗਾ, ਸਾਰਾ ਕੁਝ ਸੀਗਾ।
ਪੁਲਿਸ ਮੌਕੇ ਤੇ ਸੀ, ਜਦੋਂ ਝਗੜਾ ਹੋਇਆ
ਆਹੋ, ਪੁਲਿਸ ਦੀ ਵੀਡੀਓ ਵੀ ਹੈਗੀ
ਤੁਸੀਂ ਪੁਲਿਸ ਨੂੰ ਪੁੱਛੋ ਨਾ।
ਮੌਕੇ ਤੇ ਪੁਲਿਸ ਦੀ ਵੀਡੀਓ
ਸਾਡੇ ਕੋਲ, ਵੀਡੀਓ ਵੀ ਹੈਗੀ ਆ ਪੁਲਿਸ ਦੀ।
ਨਹੀਂ ਨਹੀਂ, ਤੁਸੀਂ ਪੁਲਿਸ ਨੂੰ ਪੁੱਛੋ ਜਾ ਕੇ।
ਪੁਲਿਸ ਤੇ ਕੱਛਾਂ 'ਚ ਬਾਹਾਂ ਲੈ ਕੇ ਖਲੋਤੀ ਰਹਿੰਦੀ ਜਿੱਥੇ ਆਮ ਆਦਮੀ ਪਾਰਟੀ ਦੇ ਬੰਦੇ ਤੇ ਬੰਦੇ ਕਰੀਏ ਕੀ ਹੁਣ ਉੱਥੇ?
ਆਹ ਵੇਖੋ, ਆ ਆ ਸਾਈਡ ਹੈਗਾ ਜਿਵੇਂ ਤੇ ਦੀ ਬੇਕਰੀ ਵਾਲਿਆਂ ਦਾ ਵੀ ਝਗੜਾ ਹੋਇਆ ਸੀ ਤਾਂ ਪੁਲਿਸ ਆਰਾਮ ਨਾਲ ਖਲੋਤੀ ਸੀ ਤੇ ਉਹ ਕਤਲ ਹੋ ਗਿਆ।
ਹਾਂ, ਤੁਹਾਡੇ ਸਾਹਮਣੇ ਆ, ਪੁਲਿਸ ਦੀ ਹਾਜ਼ਰੀ 'ਚ ਉੱਥੇ ਕਤਲ ਹੋ ਜਾਂਦਾ, ਕਿਹੜੀ ਪੁਲਿਸ ਦੀ ਗੱਲ ਕਰਦੇ ਹੋ ਤੁਸੀਂ?
ਆ ਆ ਵੇਖੋ ਭਾਜੀ, ਗੋਲ ਸਰਕਲ ਆ ਨਾ
ਸਰ ਸਰ ਇਹਦੇ ਤੇ ਪਰਚਾ ਦਰਜ ਹੋ ਗਿਆ, ਇਹਦੇ ਸੱਟ ਕਿਤੇ।
ਜੇ ਸਭ ਨੂੰ ਪਤਾ ਹੋਊਗਾ।
ਇਹ ਜੇ ਡਾਕਟਰ ਨਹੀਂ ਇਨਸਾਫ ਮਿਲੂਗਾ, ਡਾਕਟਰ ਵਿਜੇ ਸਾਹਿਬ ਨੇ ਵੀ ਧਰਨਾ ਲਾਇਆ ਜਾਵੇਗਾ।
ਨਹੀਂ, ਵੇਖੋ, ਬਿਲਕੁਲ ਲਾਵਾਂਗੇ ਜੀ, ਧਰਨਾ ਲਾਵਾਂਗੇ, ਇਨਸਾਫ ਤੇ ਲਵਾਂਗੇ ਹੀ ਨਾ। ਕੀ ਗੱਲ, ਇਨਸਾਫ ਨਹੀਂ ਲੈਣਾ? ਘਰ ਬਹਿ ਜਾਈਏ ਚੁੱਪ ਕਰਕੇ? ਨਜਾਇਜ਼ ਹੋਈ ਆ ਤੇ ਚੁੱਪ ਕਰਕੇ ਘਰ ਬਹਿ ਜਾਈਏ? ਆ ਵਿਦ ਇਨ ਟੂ ਥ੍ਰੀ ਡੇਜ਼ ਚ ਅਸੀਂ ਸਾਰੇ ਇਕੱਠੇ ਹੋ ਕੇ ਕਮਿਸ਼ਨਰ ਸਾਹਿਬ ਕੋਲ ਜਾਵਾਂਗੇ, ਉਹਨਾਂ ਤੋਂ ਇਹਨਾਂ ਗੱਲਾਂ ਦਾ ਜਵਾਬ ਲਵਾਂਗੇ। ਜੇ ਨਹੀਂ ਸਾਨੂੰ ਕਹੇਗਾ, ਸਾਡੀ ਉਹ ਜਾਇਜ਼ ਜਨ ਸੁਣਵਾਈ ਕਰੇਗਾ ਤੇ ਅਸੀਂ ਉਹਨਾਂ ਦਾ ਜ਼ਰੂਰ ਘਿਰਾਓ ਕਰਾਂਗੇ।
ਆਹ ਵੇਖੋ ਵੀਡੀਓ, ਤੁਸੀਂ ਉਧਰ ਵੇਖੋ, ਉਹ ਵੀਡੀਓ 'ਚ ਪੁਲਿਸ ਵਾਲੇ ਵੀ ਤੁਰੇ ਫਿਰਦੇ ਆ।
ਪਿੱਛੇ ਕਰਾਓ।
ਠੀਕ ਹੈ।
ਉਹ ਉਹ ਵੀਡੀਓ ਵੀ ਜੋ ਉਸ ਉਸ ਝਗੜੇ ਦੀ, ਉਹ ਪੁਲਿਸ ਵਾਲੇ ਵੀ ਵਿੱਚ ਹੀ ਆ, ਵੇਖ ਲਓ, ਪੁਲਿਸ ਵਾਲੀ ਨਾ ਆਵੇ।
ਆਹ ਪੁਲਿਸ ਉਹ ਕੱਛਾਂ 'ਚ ਬਾਹਾਂ ਲੈ ਖਲੋਤੇ ਜੀ।
ਇਹਦੀ ਨਾ ਉਹ ਭੇਜ ਦਿਓ ਤੁਸੀਂ ਲਿੰਕ WhatsApp ਤੇ ਭੇਜ ਦਿਓ।
ਆ ਆ ਉਧਰ ਭੇਜ।
ਭੇਜ ਦੇਣਾ, ਭੇਜ। ਚਲੋ, ਧੰਨਵਾਦ ਜੀ, thank you.
ਧੰਨਵਾਦ ਜੀ, ਧੰਨਵਾਦ।